तुसी देख रहे हो अंबेडकर मिशन न्यूज़ चैनल हिम्मत सच दिखा दिल्ला मलेरकोटला के एक सरकारी स्कूल के कस्तूरबा गांधी बालिका विद्यालय के प्रिंसिपल ते होस्टल वार्डन होस्टल कुक लड़किया के माप्या ने गंभीर दोष लादे कहा कि पिछले लंबे समय तो प्रिंसिपल वालों उन्हों तंगेसान किया जा रहा है ਹੋਸਟਲ ਵਾਰਡਨ ਨੇ ਗੰਭੀਰ ਦੋਸ਼ ਲਗਾਉਂਦੇ ਦੱਸਿਆ ਕਿ ਪ੍ਰਿੰਸੀਪਲ ਗੰਦੀਆਂ ਗਾਲਾਂ ਕੱਢਦਾ ਹੈ ਅਤੇ ਸਕੂਲ ਟਾਈਮ ਸ਼ਰਾਬੀ ਕਿਸ ਸਕੂਲ ਦੇ ਵਿੱਚ ਆਉਂਦਾ ਹੈ ਅਤੇ ਬੱਚਿਆਂ ਨੂੰ ਚੰਗਾ ਮੰਨਦਾ ਬੋਲਦਾ ਹੈ ਹੋਸਟਲ ਵਾਰਡਨ ਨੇ ਦੱਸਿਆ ਕਿ ਪਹਿਲਾਂ ਵੀ ਪ੍ਰਿੰਸੀਪਲ ਦੀ ਸ਼ਿਕਾਇਤ ਉੱਚ ਅਧਿਕਾਰੀਆਂ ਤੱਕ ਕੀਤੀ ਹੈ ਪਰ ਇਸ ਮਾਮਲੇ ਦੀ ਹਜੇ ਤੱਕ ਕੋਈ ਵੀ ਸੁਣਵਾਈ ਨਹੀਂ ਹੋਈ ਬਰਨਨ ਯੋਗ ਹੈ ਕਿ ਸਰਕਾਰ ਵੱਲੋਂ ਗਰੀਬ ਬੱਚਿਆਂ ਦੇ ਲਈ ਇਹ ਹੋਸਟਲ ਦੀ ਸਹੂਲਤਾ ਪਿਛਲੇ ਲੰਮੇ ਸਮੇਂ ਤੋਂ ਉਪਲਬਧ ਕੀਤੀ ਗਈ ਹੈ ਜਿੱਥੇ ਕਿ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਹੀ ਇਸ ਹੋਸਟਲ ਵਿੱਚੋਂ ਪੂਰੇ ਪੰਜਾਬ ਵਿੱਚੋਂ ਪੜਨ ਲਈ ਆਉਂਦੀਆਂ ਹਨ ਤੇ ਦੱਸਿਆ ਜਾਂ ਦਾ ਹੈ ਕਿ ਸਰਕਾਰ ਵੱਲੋਂ ਇਸ ਹੋਸਟਲ ਦੇ ਲਈ ਇੱਕ ਮਹੀਨੇ ਦਾ 50 ਲੱਖ ਰੁਪਿਆ ਖਰਚੇ ਵੱਲੋਂ ਦਿੱਤਾ ਜਾਂਦਾ ਹੈ ਤਾਂ ਕਿ ਗਰੀਬ ਬੱਚਿਆਂ ਦੀ ਪੜਾਈ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਰੁਕਾਵਟ ਨਾ ਪੈਦਾ ਹੋਵੇ। ਆਓ ਦੇਖਦੇ ਹਾਂ ਅੰਬੇਦਕਰ ਮਿਸ਼ਨ ਨਿਊਜ਼ ਚੈਨਲ ਦੇ ਲਈ ਮਾਲੀਅਰ ਕੋਟਲਾ ਤੋਂ ਪੱਤਰਕਾਰ ਸਰਬਜੀਤ ਸਿੰਘ ਰਟੌਲਾ ਦੀ ਖਾਸ ਰਿਪੋਰਟ। ਜਣੇ ਜਦੋਂ ਚੌਂਕੀਦਾਰ ਨੂੰ ਨਾਲ ਲੈ ਲੈਂਦੇ ਸੀ ਨਾ ਚੌਂਕੀਦਾਰ ਨੂੰ ਫੇਕੈਂਸੀ ਆਂਡੇ ਬਣਾ ਕੇ ਲੈ ਕੇ ਆਉਂਦੇ ਉਹਨਾਂ ਨੇ ਕਈ ਵਾਰ ਜਾਣੀ ਜਿਵੇਂ ਭੈਣ ਭਾਈ ਪਰਸਨੀ ਤੌਰ ਤੇ ਕਿਹਾ ਸੀ ਤੁਸੀਂ ਵੀ ਨਹੀਂ ਸ਼ਰਾਬ ਪੀ ਲਿਆ ਕਰੋ ਵਿਪਾਰੀ ਨੂੰ ਨਾ ਪਲਾਇਆ ਕਰੋ ਫਿਰ ਮੈਂ 200 ਬੱਚੀਆਂ ਵੀ ਸੰਭਣੀਆਂ ਨੇ ਇਹ ਮੈਸ ਦਾ ਗੇਟ ਖਲਾਉਂਦਾ ਕਿ ਅੰਡੇ ਬਣਾਉਣ ਨੂੰ ਕਹਿੰਦੇ ਸੀਗੇ ਤੇ ਨਹੀਂ ਸੁਣੀ ਉਹਨਾਂ ਨੇ ਬਾਅਦ ਵਿੱਚ ਉਹਨਾਂ ਨੇ ਜਾਣੀ ਇਹ ਹੀ ਮੁੱਦਾ ਚੱਕਿਆ ਵੀ ਇੱਕ ਦਿਨ ਤਾਂ ਐਵੇਂ ਦਾ ਹੋਇਆ ਵੀ ਮੇਰੇ ਪਤੀ ਨੂੰ ਸੱਧਿਆ ਉਹਨਾਂ ਦੇ ਸਾਹਮਣੇ ਮੈਨੂੰ ਅਪਸ਼ਬਦ ਬੋਲੇ ਤੇ ਭੈਣਾ ਤੱਕ ਦੀਆਂ ਗਾਲਾਂ ਵੀ ਕੱਢੀਆਂ ਤੇ ਕਿਹਾ ਤੈਨੂੰ ਇੱਥੋਂ ਭਜਾ ਦੂੰਗਾ ਮੈਂ ਤੇਰੇ ਪੱਬ ਚ ਕਾ ਨੂੰ ਪੰਜ ਕੁੜੀਆਂ ਤੇਰੇ ਬਰੋਚ ਕਰੂੰਗਾ ਤੇ ਮੈਂ ਕੰਨਿਆ ਇੰਨਾ ਵੱਡਾ ਕੰਨਿਆ ਸਕੂਲ ਆ ਮਲੇਰ ਕੋਰਲੇ ਮੈਂ ਤਾਂ ਉਥੇ ਇੰਨਾ ਵੱਡਾ ਕਾਂਡ ਕਰਕੇ ਆ ਗਿਆ ਤੂੰ ਮੇਰਾ ਕੀ ਕਰ ਲੇਗੀ ਤੇ ਮੈਂ ਤਾਂ ਮੇਰੀ ਤਾਂ ਚਲਦੀ ਉਹ ਬਹੁਤ ਆ ਕੀ ਕਾਂਡ ਕੀਤਾ ਸੀ ਜਿਹੜਾ ਉੱਥੇ ਜੀ ਇਹਦੇ ਕੋਈ ਛੇੜਛਾੜ ਦਾ ਕਾਂਡ ਸੀਗਾ ਕਿਸੇ ਮੈਡਮ ਦੇ ਨਾਲ ਉਹ ਇਹਦਾ ਸਾਫਤ ਹੋ ਗਿਆ ਸੀਗਾ ਹੂੰ ਹਾਂ ਜੀ ਉੱਥੇ ਇਹਨੂੰ ਇੱਕ ਸਪੈਸ਼ਲ ਰਿਪੋਰਟ ਤੇ ਲਿਖਿਆ ਵੀ ਗਿਆ ਵੀ ਇਹਨੂੰ ਜਵਰੀ ਰਿਟਾਇਰ ਕੀਤਾ ਜਾਵੇ ਜਾਂ ਇਹਦੀ ਜੋ ਵੀ ਇਹਦੀ ਪੋਸਟਿੰਗ ਆ ਸਿਰਫ ਮੁੰਡਿਆਂ ਦੇ ਸਕੂਲ ਦੇ ਵਿੱਚ ਹੀ ਹੋਵੇ ਕੁੜੀਆਂ ਦੇ ਸਕੂਲ ਦੇ ਵਿੱਚ ਇਹਦੀ ਪੋਸਟਿੰਗ ਨਾ ਹੋਵੇ। ਸਾਰੇ ਪਤਾ ਨਹੀਂ ਜਾਣੀ ਕਿਹੜੀ ਉਹ ਗੰਦੀ ਸਰਕਾਰ ਸੀ ਜੀ ਨੇ ਇਹਨਾਂ ਦਾ ਰਿਕਾਰਡ ਬਿਨਾਂ ਚੈੱਕ ਕੀਤੇ ਇਹਨਾਂ ਨੂੰ ਇੱਥੇ ਪ੍ਰਿੰਸੀਪਲ ਆ ਤਾਂ ਕਿੰਨੇ ਬੱਚੇ ਨੇ ਤੁਹਾਡੇ ਅੰਡਰ ਜਿਹੜੇ ਜਿੰਨਾਂ ਤੁਸੀਂ ਦੇਖ ਰਿਹਾ ਕਰੋ ਮੇਰੇ ਅੰਡਰ ਜੀ 200 ਬੱਚਾ 200 ਬੱਚਾ ਹਾਂ ਸਾਰੇ ਬੱਚੇ ਮਜਬੂਰ ਗਰੀਬ ਅਨਾਥ ਬੇਸਹਾਰਾ ਸਾਰੇ ਬੱਚੇ ਇਵੇਂ ਦੇ ਨੇਗੇ ਉਹਨਾਂ ਨੇ ਜਾਣੀ ਐਸ ਟਾਈਮ ਤਾਂ ਅਸੀਂ ਵੀ ਇੰਨਾ ਕੁ ਦਵਾ ਲਿਆ ਸੀਗਾ ਉਹਨਾਂ ਨੇ ਵੀ ਵੀ ਸਾਡਾ ਖਾਣਾ ਪਾਣੀ ਵੀ ਦੁੱਬਰ ਹੋਇਆ ਪਿਆ ਸੀ ਆ ਕੱਲ ਦੀ ਤਾਜ਼ਾ ਗੱਲ ਆ ਜੀ ਬੱਚਿਆਂ ਦਾ ਪੇਪਰ ਸੀਗਾ ਤੇ ਸਨੇਹਾ ਦੇਤਾ ਵੀ ਮੈਂ ਨਹੀਂ ਬੱਚਿਆਂ ਨੂੰ ਲੈ ਕੇ ਜਾ ਸਕਦਾ ਹੋਸਟਲ ਵਾਲਿਆਂ ਨੂੰ ਜਿਵੇਂ ਮਰਜ਼ੀ ਜਾਣ ਹੁਣ ਜਿਨ੍ਹਾਂ ਦੇ ਜੀ ਨੇੜੇ ਤੇੜੇ ਦੇ ਪਿੰਡ ਸੀ ਜਾਂ ਕੋਈ ਹੈ ਸੀ ਘਰੇ ਲੈ ਕੇ ਜਾਣਾ ਉਹ ਲੈ ਗਏ ਪਰ ਮੇਰੇ ਬਾਕੀ 10 ਬੱਚੇ ਉਹ ਕਿਹਦੇ ਨਾਲ ਜਾਣ ਕਿਸੇ ਦੀ ਮਾਂ ਨਹੀਂ ਕਿਸੇ ਦਾ ਪਿਓ ਨਹੀਂ ਕਿਸੇ ਦਾ ਕੋਈ ਵੀ ਨਹੀਂ ਉਹ ਕਿਹਦੇ ਨਾਲ ਜਾਣ ਜਿਤਵਾਲ ਪੇਪਰ ਦੇ ਨੂੰ ਜਾਣਾ ਸੀ ਫਿਰ ਉਹ ਜੀ ਮੈਂ ਆਪਦੇ ਵੱਲੋਂ ਆਪਦੇ ਸਿਰ ਤੇ ਪ੍ਰਬੰਧ ਕਰਕੇ ਉਹਨਾਂ ਦਾ ਪੇਪਰ ਦਵਾਇਆ ਬੱਚਿਆਂ ਦੀ ਪੜ੍ਹਾਈ ਤੇ ਉਸ ਮਾਹੌਲ ਦਾ ਕਿੰਨਾ ਅਸਰ ਲੱਗਿਆ ਤੁਹਾਨੂੰ ਕਿੰਨਾ ਕੁ ਜੀ ਅਸਰ ਹੀ ਅਸਰਾ ਜੀ ਬੱਚੇ ਜਦੋਂ ਨਾ ਸ਼ਾਮ ਨੂੰ ਟਿਊਸ਼ਨ ਤੇ ਜਾਂਦੇ ਆ ਉਹਨਾਂ ਨੂੰ ਉੱਥੇ ਡਰਾਇਆ ਜਾਂਦਾ ਖਾਸ ਕਰਕੇ ਐਟਮੀ ਵਾਲਿਆਂ ਨੂੰ ਕਹਿੰਦੇ ਮੈਂ ਤੁਹਾਡੇ ਨਾਲ 11 ਬੱਚੇ ਤਾਂ ਫੇਲ ਕਰਨੀ ਕਰਨੀ ਨੇ ਤੇ ਬਾਕੀ ਟਿਊਸ਼ਨ ਟਾਈਮ ਮੀਨਜ਼ ਆ ਨਹੀਂ ਸਕਦੇ ਜੈਂਟਸ ਉੱਤੇ ਪਰ ਇਹਨਾਂ ਨੇ ਉੱਥੇ ਟਿਊਸ਼ਨ ਤੇ ਢੇੜਾ ਮਾਰਨਾ ਹੀ ਮਾਰਨਾ ਤੇ ਮੈਨੂੰ ਸਖਤ ਮਨਾ ਕਰਿਆ ਹੋਇਆ ਵੀ ਟਿਊਸ਼ਨ ਟਾਈਮ ਨਹੀਂ ਜਾਣਾ ਤੇ ਟਿਊਸ਼ਨ ਵਾਲੀਆਂ ਮੈਡਮਾਂ ਨੂੰ ਵੀ ਕਿਹਾ ਹੋ ਤੁਸੀਂ ਇਹਨੂੰ ਨਹੀਂ ਬੁਲਾਉਣਾ 9ਵੀਂ 10ਵੀਂ ਨੂੰ ਸਤਾਈ ਕੀਤੀ ਹੋਈ ਆ ਵੀ ਤੁਸੀਂ ਕਿਸੇ ਵੀ ਬੱਚੇ ਨੇ ਸਵਾਲ ਪੁੱਛਣ ਨਹੀਂ ਜਾਣਾ ਜਿਹੜਾ ਜਾਊਗਾ ਉਹਦੇ ਥੱਪੜ ਮਾਰ ਮਾਰ ਕੇ ਮੂੰਹ ਭੰਦੂ ਲੱਤਾਂ ਤੋੜ। ਅੱਛਾ ਜਦੋਂ ਡ੍ਰਿੰਕ ਕਰ ਦੇ ਕਰਕੇ ਆਉਂਦੇ ਸੀ ਉਸ ਵੇਲੇ ਬੱਚਿਆਂ ਦੇ ਨਾਲ ਬਿਹੇਵੀਅਰ ਕਿੱਦਾਂ ਦਾ ਹੁੰਦਾ ਇਹ ਗੱਲਬਾਤ ਕਿੱਦਾਂ ਦੀ ਹੁੰਦੀ ਸੀ ਸਰ ਇਹ 3 ਅਕਤੂਬਰ ਦੀ ਗੱਲ ਆ ਵੀ ਮੈਨੂੰ ਲੱਗਦਾ ਡ੍ਰਿੰਕ ਤੱਕ ਹੀ ਕੁਝ ਹੋਰ ਵੀ ਇਹਨਾਂ ਨੇ ਕੀਤਾ ਹੋਊਗਾ ਕਿਉਂਕਿ 4 ਵਜੇ ਤੋਂ ਲੈ ਕੇ ਪੌਣੇ 7 ਵਜੇ ਤੱਕ ਇਹਨਾਂ ਨੇ ਬੱਚਿਆਂ ਨੂੰ ਬਹੁਤ ਜ਼ਿਆਦਾ ਇਰੀਟੇਟ ਕਰਿਆ ਉਥੇ ਜਾਣੀ ਬੱਚਿਆਂ ਨੂੰ ਇਹ ਮਨਾ ਰਹੇ ਸੀ ਵੀ ਤੁਸੀਂ ਵਾਰਡਨ ਨੂੰ ਕਹੋ ਮੈਂ ਉਹ ਤੁਹਾਡੀ ਵਾਰਡਨ ਭਜਾਉਣੀ ਆ ਮੈਂ ਰੱਖਣੀ ਨਹੀਂ ਹੈਗੀ ਕੋਈ ਵੀ ਬੰਦਾ ਸੋਫੀਆ ਉਹ ਕਦੇ ਵੀ ਐਵੇਂ ਦੇ ਵਾਰਡ ਜੂਜ਼ ਨਹੀਂ ਕਰਦਾ ਹੈਗਾ ਜਦਕਿ ਵੀ ਜਦੋਂ ਵੀ ਬੱਚਿਆਂ ਨਾਲ ਗੱਲ ਕਰਨੀਆਂ ਤਾਂ ਕੋਈ ਲੇਡੀ ਜ਼ਰੂਰ ਨਾਲ ਹੋਣੀ ਚਾਹੀਦੀ ਹੈ ਨਹੀਂ ਇਹ ਬਹੁਤ ਜਿਹੜੇ ਸ਼ਬਦ ਉਹ ਤੁਮ ਬੋਲਦਾ ਸੀ ਨਾ ਮੈਂ ਡੱਕਰ ਦੇਣੀ ਆ ਮੈਂ ਤਾਂ ਇਹ ਭਜਾ ਦੇਣੀ ਆ ਥੋਡੇ ਮੈਂ ਮੂੰਹ ਪਾਣ ਦੂ ਕੋਈ ਵੀ ਖਾਸ ਕਰਕੇ ਪ੍ਰਿੰਸੀਪਲ ਤੇ ਵਿਦਿਆਰਥੀ ਨਾਲ ਐਮੀ ਦੀ ਲੈਂਗੁਏਜ ਨਹੀਂ ਵਰਤ ਸਕਦਾ ਹੈਗਾ ਉਹ ਨਸ਼ੇ ਦੇ ਵਿੱਚ ਸੀ ਇਸੇ ਕਰਕੇ ਹੀ ਉਹ ਐਮੀ ਦੀ ਯੂਜ਼ ਕਰ ਰਿਹਾ ਸੀ 24 ਤਰੀਕ ਨੂੰ ਵੀ ਜੀ ਨਸ਼ੇ ਦੇ ਵਿੱਚ ਸੀ ਉਹ ਦਿਨ ਵੀ ਨਹੀਂ ਉਹ ਪਹਿਲਾਂ ਬੱਚਿਆਂ ਦੀ ਗੱਲ ਸੁਣਦੇ ਜਾਂ ਮੈਨੂੰ ਵਿੱਚ ਬੁਲਾਉਂਦੇ ਵੀ ਕੀ ਗੱਲ ਹੋਈ ਆ ਬੈਠਦੀ ਸਾਰੀ ਇਹ ਗੱਲ ਸੀ ਤੁਹਾਡੇ ਕੈਰੇਕਟਰ ਸਰਟੀਫਿਕੇਟ ਨਹੀਂ ਦੇਣੇ ਤੁਹਾਨੂੰ ਮੈਂ ਐਂ ਕਰ ਦੂੰ ਬਾਹ ਕਰ ਦੂੰ ਤੇ ਕੀ ਮੰਗ ਕਰਦੇ ਹੋ ਕਿਉਂਕਿ ਤੁਹਾਡੇ ਦੁਆਰਾ ਕਿਹਾ ਗਿਆ ਸੀ ਵੀ ਇਹ ਮਾਮਲਾ ਜਿਹੜਾ ਹੁਣ ਉੱਚੇ ਪੱਧਰ ਤੇ ਦੀ ਕੈਲੀ ਇਨਕੁਆਰੀ ਹੋਊਗੀ ਡੀਸੀ ਸਾਹਿਬ ਕੋਲੇ ਮੰਗ ਪੱਤਰ ਦਿੱਤਾ ਸੀ ਕੀ ਪ੍ਰੋਸਸ ਅਦਵਾਇਆ ਜੀ ਸਰ ਉਹਨਾਂ ਨੇ ਇਨਕੁਆਰੀ ਲਾਈ ਆ ਜਾਣੀ ਮੇਰੀ ਤਾਂ ਇਹੀ ਪੁਕਾਰ ਆ ਪਿੰਡ ਵਾਸੀਆਂ ਦੇ ਨਾਲ ਇਹਨਾਂ ਨੇ ਮੈਨੂੰ ਸਾਥ ਦਿੱਤਾ ਵੀ ਬੱਚੀਆਂ ਨੂੰ ਬਚਾਇਆ ਜਾਵੇ ਕੱਲ ਨੂੰ ਕੋਈ ਉਹ ਹਾਦਸਾ ਨਾ ਹੋ ਜੇ ਜਿਹਦੇ ਲਈ ਆਪਾਂ ਨੂੰ ਪਛਤਾਉਣਾ ਪਵੇ ਜੋ ਹੋ ਰਏ ਨੇ ਉਹ ਸਾਖ ਸਾਖਤ ਦਿਸ ਰਹੇ ਨੇ ਵੀ ਉਹ ਨਾ ਹੋ ਜੇ ਤੇ ਇੱਥੇ ਲੇਡੀਜ਼ ਪ੍ਰਿੰਸੀਪਲ ਲਿਆਂਦੀ ਜਾਵੇ ਅੱਜ ਸਾਰੇ ਪਿੰਡ ਵਾਸੀ ਮੇਰੇ ਨਾਲ ਇਸੇ ਗੱਲ ਤੇ ਖੜੇ ਨੇ ਮੈਂ ਵੀ ਇਹੀ ਪੁਕਾਰ ਕਰਦੀ ਆਂ ਵੀ ਮੈਨੂੰ ਮੈਨੂੰ ਬੇਸ਼ੱਕ ਇਹ ਹੁਣ ਕਹਿ ਦੇਣਾ ਰਿਜ਼ਾਈਨ ਦੇ ਕਿ ਮੈਂ ਘਰ ਚਲੀ ਜਾਵਾਂ ਵੀ ਪਰ ਮੇਰੀਆਂ ਬੱਚੀਆਂ ਨੂੰ ਬਚਾਇਆ ਤਾਂ ਮੇਰੀ ਇਹੀ ਪੁਕਾਰ ਆ ਪਿੰਡ ਵਾਸੀਆਂ ਦੇ ਨਾਲ ਇਹ ਪਿੰਡ ਵਾਸੀਆਂ ਨੂੰ ਤਰਪਾਲ ਜੀ ਤੁਹਾਡੇ ਪਿੰਡ ਦਾ ਜਿਹੜਾ ਵਿਵਾਦ ਹੈ ਇਹ ਜਿਹੜੇ ਹਾਈਲਾਈਟ ਹੋਇਆ ਹੋਇਆ ਤੇ ਪਿੰਡ ਵਾਸੀਆਂ ਦਾ ਕੀ ਰਮਾਵਾ ਬਣਦਾ ਇਹਦਾ ਮਾਣ ਨਹੀਂ ਤੇ ਦਾਬ ਨਹੀਂ ਨਾ ਮਨੋਂ ਬਹੁਤ ਜ਼ਿਆਦਾ ਗੀਂਦ ਬੱਤੇ ਬਾਰੇ ਆਂ ਉਹਨਾਂ ਦੇ ਵਧੀਆ ਭੇਟ ਲਈ ਵਧੀਆ ਭਰਾਏ ਦੀ ਲੱਗੂ ਉਹਨਾਂ ਦੇ ਪ੍ਰੋਗਰਾਮ ਦਾ ਸਹਿਯੋਗ ਦੇ ਰਹੇ ਆ ਦੇਖਣਾ ਇਹ 2 ਸਾਲ ਹੋ ਗਏ 2 ਸਾਲ ਨੇ ਪ੍ਰਿੰਸੀਪਲ ਜਦੋਂ ਆਇਆ ਉਦੋਂ ਦਾ ਇਹ ਹੋਸਟਲ ਦੇ ਵਿੱਚ ਦੇਖਦੇ ਆਪਣਾ ਕਰਦੇ ਹੀ ਸਾਟਦੇ ਆ ਜਾਂਦੇ ਆ ਬਹੁਤ ਗਲਤ ਹਰਕਤਾਂ ਕਰਦਾ مطلب ਜੋ ਤੇ ਕੰਮ ਕਰ ਰਹੀਆਂ ਨੇ ਲੇਦੀਆਂ ਉਹਨਾਂ ਨੂੰ ਬਹੁਤ ਗਲਤ ਬੋਲਦਾ ਬਹੁਤ ਆਪ ਬੋਲਦਾ ਅਸੀਂ ਵੀ ਦੋ ਵਾਰੀ ਗਏ ਆ ਉਹਦੇ ਕੋਲੇ ਵੀ ਭਾਈ ਤੂੰ ਆ ਗੱਲ ਆ ਜੇ ਕੋਈ ਕੰਮ ਕਰਾਉਣਾ ਵੀ ਅਸੀਂ ਪੈਸੇ ਹੀ ਦੇ ਦਿਆ ਕਰਾਂਗੇ ਪਰ ਇਹ ਤਾਂ ਹੁਣ ਆਪਣੇ ਖਾਣੇ ਬਣਾਉਣ ਵਾਸਤੇ ਰੱਖਿਆ ਨਹੀਂ ਵੀ ਇਨ੍ਹਾਂ ਤੋਂ ਉਹ ਕੰਮ ਨਾ ਕਰੋ ਉਹ ਕਹਾਂ ਨਾ ਜੀ ਮੈਂ ਤਾਂ ਕਰਾਉਣੇ ਹਨ ਤੁਸੀਂ ਕਹੋ ਸਾਨੂੰ ਰੋਕਣ ਵਾਲੇ ਪੈਸੇ ਤੁਸੀਂ ਕਿਉਂ ਦਵੋਗੇ ਅਸੀਂ ਜਾਂ ਤੇ ਸਾਡੇ ਕੋਲੇ ਰੱਖੀਏ ਨਾ ਇਹਨਾਂ ਤੋਂ ਕੰਮ ਕਰਾਉਣਾ ਅੱਛਾ ਪਿੰਡ ਦੀ ਮੌਜੂਦਾ ਪੰਚਾਇਤ ਦਾ ਸਟੈਂਡ ਕੀ ਐ ਇਸ ਦੇ ਉੱਤੇ ਕਿਉਂਕਿ ਕਹ ਲਈਏ ਵੀ ਜੇ ਕੋਈ ਵੱਡਾ ਹਾਦਸਾ ਵਾਪਰਦਾ ਜਾਂ ਕਹ ਲਈਏ ਕੋਈ ਘਟਨਾ ਵਾਪਰਦੀ ਹੈ ਕਿ ਉਸ ਵੇਲੇ ਜਾਗ ਆਊਗੀ ਪਿੰਡ ਦੇ ਹੋਰ ਜਿਹੜੇ ਲੋਕ ਨੇ ਕਿਉਂਕਿ ਅਸੀਂ ਦੇਖਿਆ ਕਿ ਜ਼ਿਆਦਾ ਲੋਕ ਨੇ ਜਿਹੜੇ ਉਹ ਅੱਗੇ ਨਹੀਂ ਆ ਰਹੇ ਸ਼ਾਇਦ ਡਰ ਸਤਾ ਰਿਹਾ ਕਿਸੇ ਦਾ ਇਹ ਡਰ ਸਤਾਏ ਦੇਖੋ ਪੰਚਾਇਤ ਬਹੁਤ ਵਧੀਆ ਪੰਚਾਇਤ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ ਇਹ ਹੀ ਗੱਲ ਨਹੀਂ ਕਿ ਸਰਪੰਚ ਸਾਹਿਬ ਬਹੁਤ ਵਧੀਆ ਕੰਮ ਲੇਕਿਨ ਉਹ ਜਦ ਉਹ ਨੂੰ ਵੀ ਉੱਥੇ ਕਹਿੰਦਾ ਮੇਰੀ ਸੁਣਦਾ ਇਨੀ ਪ੍ਰਿੰਸੀਪਲ ਨਹੀਂ ਸੁਣ ਉਹ ਵੀ ਫਿਰ ਜਾਣੋ ਹਟ ਕੇ ਕਹਿੰਦਾ ਵੀ ਮੈਂ ਉੱਥੇ ਆਪਣੀ ਬੇਇਜ਼ਤੀ ਥੋੜਾ ਕਰਾਉਣੀ ਇਸ ਗੱਲ ਕਰਕੇ ਉਹ ਵੀ ਮਤਲਬ ਪੰਚਾਇਤ ਦੇ ਦੋ ਵੀ ਤਾਂ ਪੰਚਾਇਤ ਜੀ ਮਾਫੀ ਮੰਗਿਆ ਉਹ ਕਹਿੰਦਾ ਜੀ ਫਿਰ ਜਿਹੜੀ ਨਵੀਂ ਉਹ ਬਾੜ ਰੱਖੀ ਹੈ ਕੋਕ ਰੱਖੀ ਹੈ ਕਰਨ ਕੌਰ ਉਹਦਾ ਸਿਰਫ ਉਹਦੇ ਕਰਕੇ ਜਿਆਦਾ ਕੰਮ ਖਰਾਬ ਹੋ ਰਿਹਾ ਉਹਨੂੰ ਪੰਚਾਇਤ ਦੇ ਵਿੱਚ ਮੰ ਲੈਕਿਨ ਉਹ ਹਟਾਈ ਨਹੀਂ ਉੱਥੇ ਦੀ ਗੋਤੀ ਫੇਲ ਹੈ ਹਾਲਾਂਕਿ ਉਹ ਆਪ ਰੱਖਿਆ ਨਾਲ ਉਹ ਬੱਤੀ ਰਹਿੰਦੀ ਹੈ ਉਹਦੀ ਕੁੜੀ ਰਹਿੰਦੀ ਹੈ ਗਾਇ ਕੋਈ ਨਾ ਲੇਡੀ ਹੋਰ ਹੈ ਉਹ ਪਤਾ ਨਹੀਂ ਕੌਣ ਹਨ ਉਹ ਵੀ ਉੱਥੇ ਹੋਰ ਰਤੀ ਰਾਤ ਨੂੰ ਰਹਿੰਦੇ ਨੇ ਇਹਦੀ ਵੀ ਇਨਕੁਆਰੀ ਕਰੀਆ ਵੀ ਕੌਣ ਹੈ ਕੌਣ ਆ ਹੁਕਮ ਨਹੀਂ ਕਿਤੇ ਨਾ ਕਿੱਦੇ ਰਾਨੀ ਜੀ ਤੇ ਤੁਸੀਂ ਵੀ ਸਕੂਲ ਦੇ ਨਾਲ ਹੀ ਸਬੰਧਤ ਹੋ ਜੀ ਹਾਂਜੀ ਸਰ ਮੈਂ ਉੱਤੇ ਹੈੱਡ ਕੁੱਕ ਹੌਸਟਲ 'ਚ ਸਰ ਮੈਂ ਤਾਂ 4 ਮਹੀਨੇ ਹੋ ਗਏ ਰਿਜ਼ਾਈਨ ਮੈਡਮ ਨੂੰ ਦਿੱਤਾ ਸੀਗਾ ਵੀ ਮੈਂ ਲੱਗਣਾ ਨਹੀਂ ਹੈਗਾ ਵੀ ਉੱਥੇ ਬਹੁਤ ਕੰਮ ਲਿਆ ਜਾ ਰਿਹਾ ਸਾਡੇ ਤੋਂ ਮਜਬੂਰੀ ਉਤੇ ਜੀ এজ ਇੱਕੋ ਜੋਇਨ ਕੀਤਾ ਸੀ ਜਾਂ ਨਹੀਂ ਸਰ ਉਹਨਾਂ ਨੇ ਗੱਲਬਾਤ ਪਹਿਲਾਂ કરી ਸੀ ਵੀ ਅਸੀਂ ਤੁਹਾਡੇ ਤੋਂ ਲੇਬਰ ਵੀ ਕਰਵਾਵਾਂਗੇ ਨਹੀਂ ਸਰ ਮੈਨੂੰ 15 ਸਾਲ ਹੋ ਗਏ ਉੱਥੇ ਲੱਗੀ ਨੂੰ ਹੋਣ ਸਰ 2 ਸਾਲਾਂ ਤੋਂ ਜ਼ਿਆਦੇ ਪ੍ਰਿੰਸੀਪਲ ਸਰਾਏ ਨੇ ਇਹਨਾਂ ਨੇ ਇੰਨਾ ਸਾਡੇ ਤੇ ਜ਼ੁਲਮ ਕਰੇ ਨੇ ਨਾ ਨਾ ਕਰਨ ਤੇ ਦੇਖੋ ਸਵੇਰੇ ਸਾਢੇ 6 ਅਸੀਂ ਜਾਣੇ ਡਿਊਟੀ ਦੇਖੋ ਸਾਡੀ ਰਾਤ ਨੂੰ 8:30 ਵਜੇ ਆਉਣਾ ਤਿੰਨੋਂ ਟਾਈਮ ਖਾਣਾ ਸਾਡਾ 200 ਬੱਚੇ ਦਾ ਤੇ ਤੁਸੀਂ ਆਪ ਦੇਖੋ ਆਪਾਂ ਘਰ ਇੱਕ ਘੰਟਾ ਰਸੋਈ ਚ ਕੰਮ ਕਰਕੇ ਥੱਕ ਜਾਂਦੇ ਹਾਂ ਉੱਥੇ ਸਾਨੂੰ ਸਾਰਾ ਦਿਨ ਕੰਮ ਨਹੀਂ ਪਤਾ ਹੈ ਫਿਰ ਉਸ ਦੇ ਬਾਵਜੂਦ ਜਿਹੜਾ ਘੰਟਾ ਫ੍ਰੀ ਹੁੰਦਾ ਸੀ ਸਾਡੇ ਕੋਲ 2 ਘੰਟੇ ਕਹਿੰਦੇ ਸੀ ਉਧਰ ਚੱਲੋ ਜੀ ਕੰਮ ਕਰਨ। ਇਥੋਂ ਤੱਕ ਕਿ ਸਾਡੇ ਤੋਂ ਬਾਹਰ ਸੜਕ ਤੇ ਵੀ ਸਫਾਈ ਕਰਵਾਈ ਹੈ ਇਹਨਾਂ ਨੇ ਸਕੂਲ ਦੇ ਬਾਹਰਲੇ ਪਾਸੇ। ਕੀ ਲੱਗਦਾ ਵੀ ਜਾਣ ਕੇ ਹਰਾਸ ਕੀਤਾ ਜਾ ਰਿਹਾ ਸੀ ਤੁਹਾਨੂੰ? ਸਰ ਅਜੇ ਅਸੀਂ ਕੁਝ ਕਹਿੰਦੇ ਸੀ ਉਹਨਾਂ ਨੂੰ ਉਹ ਕਹਿੰਦੇ ਸੀ ਵੀ ਤਨਖਾਹ ਨਹੀਂ ਮਿਲਦੀ ਤੁਹਾਨੂੰ ਤਨਖਾਹ ਮਿਲ ਰਹੀ ਹੈ ਸਰ ਉਹਨਾਂ ਨੂੰ ਤਾਂ ਅਸੀਂ ਕੀ ਕਹਿਣਾ ਸਰ ਨੂੰ ਚੌਂਕੀਦਾਰ ਨੂੰ ਭੇਜ ਦੱਸ ਸੀ ਵੀ ਉਹਨਾਂ ਨੂੰ ਸੱਦ ਕੇ ਲਿਆਓ ਅਸੀਂ ਉਹਨਾਂ ਨੂੰ ਕਹਿਣਾ ਅੰਕਲ ਵੀ ਅਸੀਂ ਹੁਣ ਇੱਧਰ ਖਾਣਾ ਬਣਾਈਏ ਜਾਂ ਉੱਧਰ ਜਾਏ ਕਹਿੰਦੇ ਜੀ ਮੈਨੂੰ ਨਹੀਂ ਪਤਾ ਬਈ ਪ੍ਰਿੰਸੀਪਲ ਸਰ ਨੇ ਬੁਲਾਇਆ ਮੌਕੇ ਦੇ ਅਫਸਰ ਨੇ ਕਹਿਣਾ ਤਾਂ ਮੰਨਣਾ ਹੀ ਪਊਗਾ ਇਹੋ ਜਿਹਾ ਕੁਝ ਕਿਹਾ ਜਾਂਦਾ ਸੀ ਤੁਹਾਨੂੰ ਤੁਸੀਂ ਕੀ ਮੰਗ ਕਰਦੇ ਹੋ ਹੁਣ ਸਰਕਾਰ ਸਰ ਮੇਰੀ ਤਾਂ ਇਹ ਹੀ ਮੰਗ ਹੈ ਕਿ ਪ੍ਰਿੰਸੀਪਲ ਸਰ ਨੂੰ ਇਥੋਂ ਬਦਲੀ ਕਰਾਉਣੀ ਚਾਹੀਦੀ ਹੈ ਇਥੋਂ ਜਾਣਾ ਚਾਹੀਦਾ ਇਹਨਾਂ ਨੂੰ ਵੈਸੇ ਤਾਂ ਡਿਊਟੀ ਵੀ ਨਾ ਦਿਓ ਜਿਹੋ ਜੇ ਇਹਨਾਂ ਦੇ ਹਰ ਪਤਾ ਨੇ ਠੀਕ ਹੈ ਨਾ ਤੇ ਇੱਥੇ ਲੇਡੀਸ ਪ੍ਰਿੰਸੀਪਲ ਹੋਣੀ ਚਾਹੀਦੀ ਹੈ ਤਾਂ ਜੋ ਸਾਡੀਆਂ ਬੱਚੀਆਂ ਆਪਣਾ ਦੁੱਖ ਸੁੱਖ ਉਹਨਾਂ ਨਾਲ ਤਾਰ ਸਕਣ ਸਾਂਝਾ ਤਕਲੀਫ ਹੈ ਕੋਈ ਦੱਸਗਣ ਸਾਡੇ ਵੱਲੋਂ ਸਰ ਬੱਚਿਆਂ ਨੂੰ ਪੁੱਛ ਲਓ ਜੇ ਕੋਈ ਤਕਲੀਫ ਹੈ ਅਸੀਂ ਜ਼ਿੰਮੇਵਾਰ ਹਾਂ ਉਹਨਾਂ ਦੀ ਕਿਤੇ ਨਾ ਕਿਤੇ ਸੰਦੀਪ ਜੀ ਤੇ ਤੁਹਾਡੇ ਬੱਚੇ ਪੜਦੇ ਨੇ ਹਾਂਜੀ ਮੇਰੀ ਬੇਟੀ ਪੜਦੀ ਹੈ ਜੀ ਕਿਹੜੇ ਕਿੱਥੋਂ ਤੁਸੀਂ ਲੋਕ ਨੂੰ ਨਹੀਂ ਜੀ ਮੈਂ ਨਾਬੇ ਤੋਂ ਆਈ ਨਾਬੇ ਤੋਂ ਤੇ ਜਿਹੜਾ ਵਿਵਾਦ ਹੈ ਤੁਹਾਡੇ ਤੇ ਕਿੰਨਾ ਕੁ ਅਸਰ ਪੈਸ ਚੀਜ਼ ਹੈ ਬਹੁਤ ਜ਼ਿਆਦਾ ਅਸਰ ਪੈ ਰਿਹਾ ਸਰ ਬੱਚਿਆਂ ਨੂੰ ਪੜਨ ਲਈ ਟਿਊਸ਼ਨ ਨਹੀਂ ਦੇ ਰਹੇ ਪਾਣੀ ਪੀਣ ਨਹੀਂ ਜਾ ਰਹੇ ਕਿ ਤੁਹਾਡੇ ਥੱਪੜ ਮਾਰੂ ਮੈਂ ਇਹ ਕਰੂੰ ਤੁਹਾਡੇ ਅੰਕ ਘੱਟ ਲਾਉਂ ਇਸ ਤਰ੍ਹਾਂ ਪ੍ਰਿੰਸੀਪਲ ਦਾ ਬੋਲਣ ਦਾ ਕੋਈ ਅਧਿਕਾਰ ਨਹੀਂ ਛੁੱਟੀ ਹੁੰਦੀ ਆਪਦੇ ਘਰ ਜਾਵੇ ਤਾਰੂਪੀਕੇ ਹੋਸਟਲ ਤੋਂ ਆਉਣ ਦਾ ਪ੍ਰਿੰਸੀਪਲ ਦਾ ਕੋਈ ਮਤਲਬ ਨਹੀਂ ਹੈ ਜੀ ਸਰ ਇਹ ਨਾਮ ਅਸਰ ਆਪਣਾ ਜੀ ਹਰਜਿੰਦਰ ਸਿੰਘ ਜੀ ਤੁਸੀਂ ਸਕੂਲ ਦੇ ਦੇਸੀ ਬੰਸ ਹਾਂਜੀ ਅੱਛਾ ਸਰ ਤੁਹਾਡੇ ਉੱਤੇ ਸਕੂਲ ਦੀ ਵਾਰਡਨ ਅਤੇ ਹੈੱਡ ਕੁੱਕ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਵੀ ਤੁਸੀਂ ਅ ਡ੍ਰਿੰਕ ਕਰਕੇ ਜਿਹੜਾ ਉਹਨਾਂ ਨੂੰ ਵੀ ਤੰਗ ਪ੍ਰੇਸ਼ਾਨ ਕਰਦੇ ਸੀ ਤੇ ਮਨ ਲੋ ਹੋਸਟਲ ਦੇ ਵਿੱਚ ਜੋ ਬੱਚੀਆਂ ਨੇ ਤਕਰੀਬਨ ਨਾ ਉਹਨਾਂ ਨਾਲ ਵੀ ਗਾਲੀ ਗਲੋਚ ਕਰਦੇ ਸੀ ਸਭ ਜਿਹੇ ਇਲਜ਼ਾਮ ਨੇ ਇਹ ਬਿਲਕੁਲ ਝੂਠੇ ਨੇ ਜਿਹੜੀ ਮੇਰੀ ਇਨਕੁਆਰੀ ਆ ਉਹ ਮਾਨਯੋਗ ਡੀਸੀ ਸਾਹਿਬ ਕੋਲੇ ਪੈਂਡਿੰਗ ਪਈ ਆ ਜਿੰਨਾ ਚਿਰ ਉਹਨਾਂ ਇਨਕੁਆਰੀ ਦਾ ਪੈਂਡਿੰਗ ਕੋਈ ਸੋਲੂਸ਼ਨ ਨਹੀਂ ਹੁੰਦਾ ਇਸ ਰਿਗਾਰਡਿੰਗ ਮੈਂ ਹੋਰ ਕੋਈ ਗੱਲ ਨਹੀਂ ਕਰਨੀ ਚਾਹੁੰਦਾ ਥੈਂਕਸ ਇਹ ਪਰਾ ਮਾਰਵੀ ਸਰ ਕਹਿੰਦੇ ਵੀ ਉੱਚਤਲ ਪੇਪਰ ਸੀ ਬੱਚਿਆਂ ਨੇ ਵੀ ਤੁਸੀਂ ਕਹਿੰਦੇ ਪੇਪਰ ਨਹੀਂ ਲਗਾਉਣੇ ਸੀ ਤਾਂ ਤੇਰੇ ਪੇਪਰ ਦੇ ਬੱਚਿਆਂ ਨੇ ਸੌਲਵ ਕੀਤਾ ਸਰ ਸਾਰੇ ਪੇਪਰ ਦੇ ਕੇ ਆਏ ਸੀ ਇਹ ਸਰ ਹੋਰ ਲਾਈ ਤੁਸੀਂ ਪਹਿਲਾਂ ਵੀ ਜਿਹੜੇ ਤੁਸੀਂ ਮਾਰੇ ਕੋਲੇ ਕੰਨਿਆ ਦਾ ਸੂਤ ਤੁਸੀਂ ਉਹ ਸਰ ਪੁਰਾਣਾ ਮੈਟਰ ਉਹਦੇ ਉਦਗੜ ਮੈਂ ਕੋਈ ਗਲਤੀ ਨਹੀਂ ਕੀਤੀ